ਇੱਧਰ ਹੋ ਗਿਆ ਸਾਗ ਦਾ ਤੜਕਾ ਕੱਟ ਕੇ ਤਿਆਰ। ਲਸਣ, ਅਦਰਕ, ਗੰਢੇ, ਹਰੀ ਮਿਰਚ, ਟਮਾਟਰ। ਉੱਧਰ ਤੇਲ ਗਰਮ ਹੋ ਗਿਆ। ਤੇਲ ਗਰਮ ਹੋਣ ਤੋਂ ਬਾਅਦ ਹੁਣ ਅਸੀਂ ਜੀਰਾ ਪਾ ਕੇ, ਫਿਰ ਲਸਣ ਪਾ ਕੇ, ਅਦਰਕ ਪਾ ਕੇ ਤੜਕਾ ਭੁੰਨਾਂਗੇ। ਭੁੰਨ ਕੇ ਸਾਗ ਨੂੰ ਲਾਵਾਂਗੇ ਤੜਕਾ। ਆ ਜੀਰਾ, ਜੀਰਾ ਭੁੱਜ ਗਿਆ। ਇਹਦੇ ਵਿੱਚ ਲਸਣ ਪਾਤਾ ਸੀ। ਹੁਣ ਅਦਰਕ ਪਾਤਾ। ਇੱਧਰ ਸਾਗ ਘੁੱਟ ਕੇ ਹੋ ਗਿਆ ਤਿਆਰ। ਸਾਗ ਨਾਲ ਮੂਲੀਆਂ, ਫਿਰ ਤਾਜ਼ੀ ਮੱਖਣੀ ਪਾ ਕੇ ਸਾਗ ਬਹੁਤ ਹੀ ਵਧੀਆ ਬਣਦਾ। ਆਹ ਵੇਖੋ, ਅਸੀਂ ਕੱਢਦੇ ਹਾਂ ਸਾਗ ਦਾ ਤੜਕਾ। ਇੱਧਰ ਆ ਸਾਡੀਆਂ ਬੀਬੀਆਂ ਸਾਗ ਬਣਾ ਲਿਆ, ਹੁਣ ਸਾਗ ਵੰਡਣ ਡਈਆਂ, ਫਿਰ ਪੂਰੇ ਪਿੰਡ 'ਚ ਵੰਡ ਕੇ ਆਵਾਂਗੇ ਅਸੀਂ ਖਿਚੜੀ ਵਾਂਗੂ।
10 ਕਿਲੋ ਬਣਾਇਆ।
ਪੂਰਾ ਵੱਡਾ ਪਤੀਲਾ ਰਿੰਨ੍ਹਿਆ ਸੀ ਸਾਗ ਦਾ। ਵੇਖਣ ਨੂੰ ਤਾਂ ਸ਼ਕਲ ਸਾਡੇ ਸਾਗ ਦੀ ਵਧੀਆ ਬਣੀ ਆ।
तो बच्चों, जहाँ पे मैंने डॉट लगा के दिया, वहाँ पे वही।
ਇੱਧਰ ਵੇਖੋ, ਮਸੰਮੀ ਸਾਰੀ ਫੁੱਟ ਗਈ ਨਵੀਂ, ਨਵੇਂ ਪੱਤੇ ਆ ਗਏ ਹੁਣ ਇਹਦੇ, ਸਾਰੀ ਫੁਟਾਰ ਹੋਈ ਜਾਂਦੀ ਹੈ। ਫਿਰ ਇਹਦੇ ਫੁੱਲ ਲੱਗਣਗੇ, ਫੁੱਲ ਲੱਗ ਕੇ ਮਸੰਮੀਆਂ ਲੱਗਣਗੀਆਂ। ਅੱਜ 17 ਫਰਵਰੀ, ਸਾਰੇ ਕਾਲੇ ਬੱਦਲ ਹੋ ਗਏ ਨੇ ਸਾਰੇ ਬੰਨੇ। ਅੱਜ ਮੱਸਿਆ ਹੈ। ਇੰਨੇ ਬੱਦਲ ਹੋਏ ਪਏ ਨੇ, ਇੰਨੇ ਦਿਨਾਂ ਦੀ ਗਰਮੀ ਤੋਂ ਬਾਅਦ ਨਿਰੇ ਬੱਦਲ ਹੋ ਗਏ ਆ। ਹੁਣ ਪਤਾ ਨਹੀਂ ਕਿੱਥੇ ਕਿੱਥੇ ਪੰਜਾਬ 'ਚ ਮੀਂਹ ਪੈ ਗਿਆ। ਇੱਧਰ ਦੇਖੋ ਚੀਕੂ, ਕਿੰਨੇ ਚੀਕੂ ਲੱਗੇ ਨੇ। ਬੱਦਲ ਇੰਨੇ ਸੰਘਣੇ ਹੋਏ ਪਏ ਨੇ, ਹੁਣੇ ਹੀ ਮੀਂਹ ਪਏਗਾ ਮੈਨੂੰ ਲੱਗਦਾ, ਅੱਜ ਰਾਤ ਮੀਂਹ ਪਏਗਾ। ਕਈ ਕਈ ਥਾਵਾਂ ਤੇ ਤਾਂ ਮੀਂਹ ਪੈ ਹੀ ਗਿਆ। ਇੱਧਰ ਵੇਖੋ, ਸੇਬ ਵੀ ਦੁਬਾਰਾ ਨਵੀਂ ਗਰੋਥ ਕਰ ਰਿਹਾ। ਚੀਕੂ, ਚੀਕੂ ਸਾਰਾ ਫਲਾਂ ਨਾਲ ਭਰਿਆ ਪਿਆ।
ਹੈਲੋ, ਮੇਰੀ ਵੀਡੀਓ ਨੂੰ ਲਾਇਕ ਕਰਿਓ, ਸਬਸਕ੍ਰਾਈਬ ਕਰਿਓ। ਮੈਨੂੰ ਸਕੂਲੇ ਕੀ ਪੜ੍ਹਾਉਂਦੇ ਆ? ਮੈਨੂੰ ਸਕੂਲੇ ਪੜ੍ਹਾਉਂਦੇ ਆ 11 ਤੋਂ ਲੈ ਕੇ 20 ਤੱਕ।
ਉਹਨਾਂ ਦੇ ਨੰਬਰ ਨੇ। ਸੁਣਾਵਾਂ ਹੁਣ? ELEVEN 11, TWELVE 12, THREE 3, TWN teen 13, FOUR 4, TWN teen 14, FIF TWN teen 15, NIN 9।
Hindi ਚ ਕੀ ਕਰਾਉਂਦੇ ਆ? ਹਿੰਦੀ ਚ? ਹਿੰਦੀ ਚ ਦੱਸ, ਪੰਜਾਬੀ ਚ ਕੀ ਆਉਂਦਾ ਤੈਨੂੰ? ਪੰਜਾਬੀ ਦੱਸ। ਪੰਜਾਬੀ ਚ ਕੀ ਆਉਂਦਾ?
ਪੰਜਾਬੀ ਚ
ਕੀ ਪੜਾਉਂਦੇ ਆ?
ਮੈਚਿੰਗ।
ਦੱਸੀ, ਕੀ ਕੀ ਪੜਾਉਂਦੇ ਆ ਪੰਜਾਬੀ ਸਕੂਲ?
ਊੜੇ ਨੂੰ ਅੱਖਰ ਬਾਅਦ ਵਾਲੀ ਮੈਚਿੰਗ। ਊੜੇ ਦੇ ਬਾਅਦ ਆੜੇ ਨੂੰ, ਊੜੇ ਦੇ ਬਾਅਦ ਆੜਾ, ਊੜੇ ਨੂੰ ਆੜੇ ਨਾਲ ਮੈਚਿੰਗ।
ਅੱਛਾ, ਤੇ ਗੇਮਾਂ ਕੀ ਕੀ ਖੇਡਦੀ ਨੀ ਸਕੂਲੇ?
ਗੇਮਾਂ, ਪਹਿਲਾਂ ਅਸੀਂ ਐਕਸਰਸਾਈਜ਼ ਕਰਦੇ ਆ, ਫਿਰ ਅਸੀਂ ਗੇਮ ਖੇਡਦੇ ਆ, ਰੇਸ।
ਅੱਛਾ, ਤੇਰੀ ਕਲਾਸ ਕਿਹੜੀ ਹੈ?
UKG।
School ਕਿਹੜਾ?
ਹੋਲੀ ਹਾਰਟ।
ਵੱਡੇ ਹੋ ਕੇ ਕੀ ਬਣਨਾ?
ਮੈਡਮ।
ਕਿਹੜੀ ਚੀਜ਼ ਦੀ ਮੈਡਮ ਬਣਨਾ?
ਬੱਚਿਆਂ ਨੂੰ ਸਾਇੰਸ ਪੜ੍ਹਾਉਣ ਦੀ।
ਸਾਇੰਸ ਪੜ੍ਹੇਂਗੀ ਤੂੰ ਵੱਡੀ ਹੋ ਕੇ? ਅੱਛਾ, ਡਾਂਸ ਕਰਨਾ ਆਉਂਦਾ?
ਨਾ।
ਹੋਰ ਕੀ ਆਉਂਦਾ?
ਮੈਨੂੰ ਐਕਸਰਸਾਈਜ਼।
ਅੱਛਾ, ਕਿਹੜੀ ਐਕਸਰਸਾਈਜ਼? ਆ ਕੇ ਆ ਗਲਤ ਚੀਜ਼ਾਂ ਕੌਣ ਸਿਖਾਉਂਦਾ ਸਕੂਲ 'ਚ? ਗਲਤ ਗਲਤ ਗਲਤ।
ਨਾ। ਮੈਨੂੰ ਆਉਂਦਾ ਸ਼ਾਂਤੀ।
ਪੰਜਾਬ ਬਾਰੇ ਪਤਾ? ਕਿੱਥੇ ਹੈ ਪੰਜਾਬ?
ਬਣਾ।
ਪੰਜਾਬ ਕਿੱਥੇ ਹੈ? ਪੰਜਾਬ ਕਿੱਥੇ ਹੈ, ਦੱਸ। ਹਰਿਆਣਾ ਕਿੱਥੇ ਹੈ?